ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਅੱਜ ਦੀ ਵੀਡੀਓ ਆਪਾਂ ਆਪਣੇ ਖੁਦ ਫਾਰਮ ਤੋਂ ਕਵਰ ਕਰਦੇ ਪਏ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਤੇ Sidhu Dairy Farm Kalala ਆਪਣੇ ਫਾਰਮ ਦਾ ਨਾਮ ਆਗਾ। ਵਪਾਰ ਦਾ ਕੰਮ ਆਪਣਾ। ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੋਲਾਂ ਤੇ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ ਇਹ ਆਪਣੇ ਦੋਨੋਂ ਕੰਟੈਕਟ ਨੰਬਰ ਆ। ਤੇ ਆਪਣੇ ਕੋਲ ਲਗਭਗ ਅਠਾਰਾਂ ਅਠਾਰਾਂ ਵੀਹ ਵੀਹ ਗਾਵਾਂ ਹੁੰਦੀਆਂ। ਸੋ ਹੁਣ ਮੰਨ ਕੇ ਚਲੋ ਜਿਵੇਂ ਸੀਜ਼ਨ ਆਫ ਹੋ ਚੁੱਕਿਆ, ਹੁਣ ਆਪਾਂ ਮੱਝਾਂ ਦਾ ਕੰਮ ਸਟਾਰਟ ਕੀਤਾ। ਅੱਜ ਸਟਾਰਟਿੰਗ ਦੇ ਵਿੱਚ ਹੀ ਮੰਨ ਕੇ ਚਲੋ ਜਿਵੇਂ ਕਹਿੰਦੇ ਆ ਵੀ ਸਟਾਰਟਿੰਗ ਦੇ ਵਿੱਚ ਆਪਾਂ ਫੋਰ ਬਾਈ ਫੋਰ ਟਰੈਕਟਰ ਤੁਹਾਨੂੰ ਦਿਖਾਉਂਦੇ ਪਏ ਆ। ਜਿਹੜੀ ਸਕਰੀਨ ਤੇ ਸਾਹਮਣੇ ਆਪਾਂ ਝੋਟੀ ਦੇਖਦੇ ਪਏ ਆ, ਤੀਜਾ ਸੂਆ ਸੂਈ ਆ ਤੇ ਅੱਜ ਇਹਨੂੰ ਦੂਸਰਾ ਦਿਨ ਹੋ ਗਿਆ ਸੂਈ ਨੂੰ। ਪਿੱਛੇ ਸਰਕਾਰੀ ਐਚ ਐਲ ਡੀ ਬੀ ਦੇ ਸੀਮਨ ਦੀ ਹੈਗੀ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਚੰਗੀ ਸਮੀ ਪਲੀ ਵੀ ਮੈਂਹ ਦੇ ਪੇਟੋਂ ਇਹ ਕੱਟੀ ਪੈਦਾ ਹੋਈ ਆ ਤੇ ਆਪ ਕੱਟੀ ਹੈਗੀ ਆ ਜੋਗਰਾਜ ਸਾਹਣ ਦੀ, ਜਿਹਨੂੰ ਜੋਗਰਾਜ ਬੰਨ ਕਹਿੰਦੇ ਆ। ਕਰਮਵੀਰ ਸੁਨਾਰੀ ਵਾਲੇ ਕੋਲ ਆ ਯੁਵਰਾਜ ਦਾ ਬਾਪ ਆ ਸਾਹਣ ਦਾ, ਕਿੰਨਾ ਚੈਂਪੀਅਨ ਸਾਹਣ ਰਿਹਾ ਯੁਵਰਾਜ, ਉਹਦਾ ਬਾਪ ਆ ਜੋਗਰਾਜ। ਉਸ ਸਾਹਣ ਦੀ ਇਹ ਝੋਟੀ ਆ, ਤੀਸਰਾ ਸੂਆ ਸੂਈ ਆ, ਜਿਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ। ਤੇ ਦੂਜੇ ਦਿਨ ਦੀ ਸੂਈ ਥੱਲੇ ਬੱਚੇ ਨੂੰ ਚੰਘਾ ਕੇ ਬਾਰਾਂ ਲੀਟਰ ਦੁੱਧ ਬੌਲਾ। ਜੇਠ ਦੇ ਮਹੀਨੇ ਜਿਵੇਂ ਟੈਂਪਰੇਚਰ ਅੱਜ ਨੂੰ ਅਠੱਤੀ ਚਾਲੀ ਡਿਗਰੀ ਤੇ ਫਿਰਦਾ, ਉਸ ਟਾਈਮ ਬੱਚੇ ਨੂੰ ਦੁੱਧ ਚੰਘਾ ਕੇ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹਾਜ਼ਰ ਆ, ਛੇ ਲੀਟਰ ਪਰ ਟਾਈਮ ਦਾ ਦੁੱਧ ਦਾ। ਜਦੋਂ ਤਿਆਰ ਹੋਣਾ ਉਦੋਂ ਦੀ ਗੱਲ ਰਹੇਗੀ ਪਾਸੇ, ਪਰ ਅੱਜ ਤੁਹਾਨੂੰ ਇੱਥੇ ਬਾਰਾਂ ਲੀਟਰ ਬੌਲਾ ਚਵਾਈ ਦੇ ਵਿੱਚ ਹਾਜ਼ਰ ਮਿਲੂਗਾ। ਨਾੜੂਆ ਕੱਚਾ ਬਿਲਕੁਲ ਨਾਲ ਆ ਤੇ ਜੇਰ ਵਗੈਰਾ ਦਾ ਕੰਮ ਡਾਨਾ। ਮੂੰਹ ਮੱਥਾ ਦੇਖੋ, ਸਿੰਗ ਕੁਆਲਿਟੀ ਵਗੈਰਾ ਦੇਖੋ ਤੇ ਇਹਦੇ ਆਪਾਂ ਪੁਆਇੰਟ ਨੋਟ ਕਰ ਸਕਦੇ। ਮੂਹਰੇ ਦੇਖੋ ਕੁੰਬੜਾ ਵਗੈਰਾ ਬਿਲਕੁਲ ਪਤਲੇ ਕੁੰਬੜੇ ਦੀ ਤੇ ਅਸਲ ਦੁੱਧ ਵਾਲੀ ਝੋਟੀ ਆ। ਸੋ ਥਣ ਥੁਣ ਦੇਖੋ, ਕਿਆ ਬਾਤ ਆ, ਜਮਾ ਮੋਟਾ ਕੇਲਿਆਂ ਵਰਗਾ ਥਣ ਆ ਮੈਂਹ ਦਾ, ਗਾਜਰ ਵਰਗਾ ਤੇ ਫਿੱਟ ਫਾੜ ਲੇਵਾ ਜਮਾ ਕੰਪੈਕਟ ਹਵਾਨੇ ਦੀ ਤੇ ਅੱਗੇ ਪਿੱਛੇ ਦਾ ਹਵਾਨਾ। ਤੇ ਬੌਲੇ ਤੋਂ ਵੀਰ ਦੱਸਦੇ ਆ ਕਿ ਸਾਫ਼ ਕਰੀ ਵੇ ਜਮਾ, ਕਿਉਂਕਿ ਗਰਮੀ ਦਾ ਟਾਈਮ ਆ, ਪਸ਼ੂ ਬੌਲੇ ਦੇ ਵਿੱਚ ਮੱਚ ਜਾਂਦਾ। ਤੇ ਸਿਰਫ ਮੰਨ ਕੇ ਚਲੋ ਨਾ ਮਾਤਰ ਧਾਰਾਂ ਛੱਡ ਕੇ ਤੇ ਬੌਲੇ ਤੋਂ ਅੱਜ ਸਵੇਰੇ ਸਾਫ਼ ਕਰ ਗਏ, ਕਿਉਂਕਿ ਪਰਸੋਂ ਰਾਤ ਦੀ ਸੂਈ ਵੀ ਆਏ। ਪੈਠ ਪੁੜੇ ਦੀ ਬਣਤਰ ਦੇਖੋ, ਰਾਜੀ ਰੂਜੀ ਸਮੀ ਬਹੁਤ ਆ। ਦੂਜੇ ਸੂਏ ਦਾ ਦੁੱਧ ਦਿੱਤਾ ਹੋਇਆ ਅਠਾਰਾਂ ਕਿਲੋ ਦੋ ਸੌ ਗ੍ਰਾਮ, ਅਠਾਰਾਂ ਕਿਲੋ ਦੋ ਸੌ ਗ੍ਰਾਮ ਦੁੱਧ ਦੂਜੇ ਸੂਏ ਦਿੱਤਾ ਹੋਇਆ। ਇਸ ਵਾਰ ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਵੀਹ ਕਿਲੋ ਵਾਲੀ ਮੈਂਹ ਇਹਨੂੰ ਕਹਿ ਸਕਦੇ ਹਾਂ, ਪਰ ਜਿਵੇਂ ਹੁਣ ਮੌਸਮ ਮੂਹਰੇ ਗਰਮੀ ਜ਼ਿਆਦਾ ਹੈਗੀ, ਪਰ ਤੁਸੀਂ ਇਹਨੂੰ ਅਠਾਰਾਂ ਉੱਨੀ ਕਿਲੋ ਦੁੱਧ ਮੰਨ ਕੇ ਲੈ ਸਕਦੇ ਆ, ਪਰ ਵੀਹ ਕਿਲੋ ਦੁੱਧ ਦਊਗੀ ਦਊਗੀ ਉੱਥੇ ਜਿੱਥੇ ਮੰਨ ਕੇ ਚਲੋ ਫੋਗਰ ਵਗੈਰਾ ਟੋਭੇ ਵਗੈਰਾ ਜਾਂਦੀ ਹੋਵੇ, ਉੱਥੇ ਨੇ ਵੀਹ ਤੇ ਖੇਡਣਾ ਤੇ ਨਹੀਂ ਤੁਸੀਂ ਅਠਾਰਾਂ ਮੰਨ ਕੇ ਲੈ ਸਕਦੇ ਹੋ। ਪਰ ਜਦੋਂ ਮੰਨ ਕੇ ਚਲੋ ਮੂਹਰੇ ਸਰਦੀਆਂ ਵਗੈਰਾ ਆ ਗਈਆਂ ਤੇ ਸਰਦੀ ਜਾ ਕੇ ਸੂਆ ਲੈਂਦਾ, ਇਹਨੂੰ ਆਪਾਂ ਮੇਲੇ ਦੇ ਵਿੱਚ ਜਿਵੇਂ ਟਰੈਕਟਰਾਂ ਦੇ ਮੁਕਾਬਲੇ ਹੁੰਦੇ ਆ, ਉਸ ਮੇਲੇ ਦੇ ਵਿੱਚ ਇਹਨੂੰ ਖੜਾ ਕੇ ਤਾਂ ਆਪਾਂ ਕੋਈ ਨਾਮ ਦੂਜਾ ਤੀਜਾ ਪਹਿਲਾ, ਉਹ ਆਪਣੀ ਮਿਹਨਤ ਤੇ ਡਿਪੈਂਡ ਆ ਕਿ ਉੱਦਾਂ ਦੇ ਨਾਮ ਤੇ ਆਪਾਂ ਆਪਦਾ ਨਾਮ ਇਸ ਮੱਝ ਤੋਂ ਬਣਾ ਸਕਦੇ ਆ। ਸੋ ਰਾਜੀ ਰੂਜੀ ਦੇਖੋ ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਬਣਤਰ ਦੇਖੋ, ਚੌੜੀ ਚੂੜੀ ਦੇਖੋ, ਜਿਵੇਂ ਕਿਆ ਬਾਤ ਆ, ਸਾਨ੍ਹਾਂ ਵਰਗੀ ਪਈ ਆ ਤੇ ਜੈਨੂਅਨ ਤੀਜਾ ਸੂਆ ਸੂਈ ਆ। ਸੂਈ ਨੂੰ ਅੱਜ ਹੋ ਗਿਆ ਜਿਹਨੂੰ ਦੂਜਾ ਦਿਨ, ਪਰਸੋਂ ਸ਼ਾਮ ਦੀ ਸੂਈ ਹੋਈ ਆ। ਧਾਰਾ ਧੂਰਾ ਬਿਲਕੁਲ ਓਕੇ ਆ। ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੋਲਾਂ ਹੈਗਾ ਵੀਰਾਂ ਦਾ ਕੰਟੈਕਟ ਨੰਬਰ ਆਪਣਾ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਤਾਂ ਤੁਹਾਨੂੰ ਇਸ ਨੰਬਰਾਂ 'ਤੇ ਸੰਪਰਕ ਕਰਕੇ ਮਿਲ ਸਕਦੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।